ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਅਰੋੜਾ PTC News ਦੇ ਡਿਜੀਟਲ ਪਲੇਟਫਾਰਮ ਤੇ ਆਪ ਸਭ ਦਾ ਸਵਾਗਤ ਕਰਦਾ ਹਾਂ। ਇੱਕ ਦੁਖਦ ਖਬਰ ਨੂੰ ਲੈ ਕੇ ਤੁਹਾਡੇ ਨਾਲ ਲਾਈਵ ਜੁੜੇ ਹਾਂ। ਹਲਕਾ Dasuya ਦੇ ਪਿੰਡ ਸਾਂਗਰਾ ਦੇ ਵਿੱਚ ਅੱਜ ਇੱਕ ਦੁਖਦ ਘਟਨਾ ਹੋਈ ਹੈ। ਇੱਕ ਬੱਸ ਅਤੇ ਕਾਰ ਦਾ Accident ਹੋਇਆ ਹੈ, ਜਿਸ ਦੇ ਵਿੱਚ 32 ਜ਼ਖਮੀ ਹੋਏ ਹਨ ਅਤੇ 7 ਦੀ ਮੌਤ ਹਾਲ ਤੱਕ ਹੋ ਚੁੱਕੀ ਹੈ ਅਤੇ ਕਈ ਹੱਲੇ ਵੀ ਗੰਭੀਰ ਹਾਲਾਤ ਦੇ ਵਿੱਚ ਹਨ। ਤਸਵੀਰਾਂ ਇਸ ਵੇਲੇ ਮੌਕੇ ਦੀਆਂ ਦਿਖਾ ਰਹੇ ਹਾਂ ਔਰ ਉਸ ਬੱਸ ਦੀਆਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਹਾਲ ਤੱਕ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ 32 ਜ਼ਖਮੀ ਅਤੇ 7 ਦੀ ਮੌਤ, ਯਾਨੀ ਕਿ 40 ਦੇ ਲਗਭਗ ਸਵਾਰੀਆਂ ਅਤੇ ਕਾਰ ਦੇ ਵਿੱਚ ਇੱਕ ਨੌਜਵਾਨ ਸਵਾਰ ਸੀਗਾ। ਸੋ ਇਹ ਬੱਸ ਦੇ ਪਹਿਲਾਂ ਤੁਹਾਨੂੰ ਹਾਲਾਤ ਸ਼ੇਅਰ ਕਰਾਂਗੇ ਕਿ ਇਹ ਮਿੰਨੀ ਬੱਸ ਹੈ, ਇੱਕ ਨਿੱਜੀ ਬੱਸ ਹੈ ਔਰ ਇਸ ਦੇ ਵਿੱਚ ਕੀ ਪਹਿਲਾ ਸਵਾਲ ਇਸ ਨੂੰ ਲੈ ਕੇ ਹੈ ਕਿ ਇਸ ਬੱਸ ਦੇ ਵਿੱਚ ਕੀ 40 ਸਵਾਰੀਆਂ ਸਵਾਰ ਹੋ ਸਕਦੀਆਂ ਹਨ? ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਇਹ। ਔਰ ਇਹ ਬੱਸ ਜਿਹੜੀ ਹੈ ਅੱਜ ਹਾਦਸੇ ਦਾ ਸ਼ਿਕਾਰ ਹੋਈ ਹੈ ਔਰ ਜਿਸ ਦੇ ਵਿੱਚ 7 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਸ ਦੇ ਵਿੱਚ ਇੱਕ ਬੱਚਾ ਸ਼ਾਮਿਲ ਹੈ। ਔਰ ਦੂਸਰੇ ਪਾਸੇ ਕਾਰ ਦੀਆਂ ਹਾਲਾਤ ਇਸ ਵੇਲੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਾਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਕਾਰ ਦਾ ਕੀ ਹਾਲ ਹੋਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਜੋ ਜਾਣਕਾਰੀ ਸਾਹਮਣੇ ਆਈ ਹੈ, ਨੌਜਵਾਨ ਜਿਹੜਾ ਕਾਰ ਸਵਾਰ ਸੀਗਾ ਉਹਦਾ ਬਚਾਅ ਹੋ ਗਿਆ ਹੈ। ਔਰ ਇਸ ਵੇਲੇ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ ਸਾਂਗਰਾ ਵਿਖੇ ਆਇਆ ਸੀ ਇੱਕ ਮਿੰਨੀ ਬੱਸ ਦਾ ਸਵੇਰੇ Accident ਹੁੰਦਾ ਹੈ, ਜਿਸ ਦੇ ਵਿੱਚ ਸਗਰਾ ਪਿੰਡ ਦਾ ਇਹ ਮਾਮਲਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਵੀਰ ਜੀ, ਇੱਕ ਗੱਲ ਪੁੱਛਾਂਗੇ, ਇਹ ਮਿੰਨੀ ਬੱਸ ਹੈ, ਇਹਦੇ ਵਿੱਚ ਤਕਰੀਬਨ ਤਕਰੀਬਨ ਇੱਕ ਨਾਰਮਲ ਜਿਹੀ ਗੱਲ ਹੈ, ਤੁਸੀਂ ਸਮਝਦਾਰ ਵੀਰ ਹੋ, ਇਹਦੇ ਵਿੱਚ 39 ਯਾਨੀ 40 ਦੇ ਲਗਭਗ ਲੋਕ ਸਵਾਰ, ਤਾਂ ਲੱਗਦਾ ਨਹੀਂ ਹੈ ਵੀ ਇਹ ਵੀ ਕਿਤੇ ਨਾ ਕਿਤੇ ਗਲਤ ਹੈ?
ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਤੇਜ਼ ਹੋਣੀ ਤਾਂ ਹੀ ਨਹੀਂ ਸਵਾਰੀਆਂ ਇੰਨੀ ਤੇਜ਼।
ਕਿਉਂਕਿ ਹਾਲੇ ਤੱਕ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਇੱਕ ਨੌਜਵਾਨ ਜਿਹੜਾ ਹੈ ਉਹ ਕਾਰ ਚਲਾ ਰਿਹਾ ਸੀ ਔਰ ਬਾਕੀ ਇਸ ਵੇਲੇ 32 ਜ਼ਖਮੀ ਉੱਥੇ ਹਸਪੀਟਲ ਪਹੁੰਚ ਚੁੱਕੇ, 7 ਦੀ ਮੌਤ ਹੋ ਚੁੱਕੀ ਹੈ। ਤਾਂ ਇੰਨੀ ਓਵਰਲੋਡ ਬੱਸ
ਓਵਰਲੋਡ ਤੇਜ਼ ਹੋਣੀ ਜੀ, ਤੇਜ਼ ਹੋਣੀ ਤਾਂ ਹੀ ਹੈ ਜੀ, ਇਹ ਗਲਤੀ ਹੈਗੀ ਤਾਂ ਹੀ ਹੈ ਇੰਨੀ ਐਡਾ ਮਾੜਾ ਹਾਦਸਾ ਜਿਹੜਾ ਹੋਇਆ, ਬਹੁਤ ਮਾੜੀ ਗੱਲ ਹੋਈ ਹੈ। ਇਹ ਤਾਂ ਹੀ ਹੈ ਜੀ, ਇਸ ਤੋਂ ਤੇਜ਼ ਸਪੀਡ ਹੋਣੀ ਤਾਂ ਹੀ ਇਸ ਤਰ੍ਹਾਂ ਇਹ ਹਾਦਸਾ ਹੋਇਆ ਜੀ।
ਸੋ ਲੋਕ ਜ਼ਰੂਰ ਇੱਥੇ ਖੜੇ ਨੇ, ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ ਇਸ ਵੇਲੇ ਕਿਵੇਂ ਦੇ ਹਾਲਾਤ ਹੋਏ ਹੋਏ ਆ। ਹਾਲਾਂਕਿ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗੇ ਕਿ ਇਹ ਬੱਸ ਜਿਹੜੀ ਹੈ ਹਾਜੀਪੁਰ ਤੋਂ Dasuya ਵੱਲ ਜਾ ਰਹੀ ਸੀ ਅਤੇ ਇਸ ਨੂੰ ਜੀਸੀਬੀ ਦੇ ਨਾਲ ਇੱਥੇ ਖੜੀ ਕੀਤਾ ਗਿਆ ਹੈ। ਇਹ ਬੱਸ ਪੂਰੀ ਪਲਟ ਗਈ ਸੀ ਔਰ ਇਸ ਦੇ ਵਿੱਚ ਸਵਾਰ ਯਾਤਰੀ ਜਿਹੜੇ ਸਨ ਉਹ ਰੋਂਦੇ ਕੁਰਲਾਉਂਦੇ ਚੀਕਾਂ ਮਾਰਦੇ ਸਨ, ਜਿਨ੍ਹਾਂ ਨੂੰ ਇੱਥੇ ਦੇ ਸਥਾਨਕ ਲੋਕਾਂ ਦੀ ਅਤੇ ਪ੍ਰਸ਼ਾਸਨ ਦੀ ਮਦਦ ਨਾਲ ਕੱਢਿਆ ਗਿਆ ਅਤੇ ਸਰਕਾਰੀ ਹਸਪੀਟਲ Dasuya ਪਹੁੰਚਾਇਆ ਗਿਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਨਾਲ ਹੀ ਜਾਣਕਾਰੀ।
ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਇਹ ਹਾਦਸਾ ਹੋਇਆ। ਇੱਕ ਸਾਡੇ ਨਾਲ ਇੱਥੇ ਸਾਹਮਣੇ ਇੱਕ ਦੁਕਾਨ ਹੈ, ਉਸ ਦੇ ਵਿੱਚ ਇੱਕ ਬੱਚੀ ਸੀ, ਉਸਨੇ ਇਹ ਹਾਦਸਾ ਆਪਣੀ ਅੱਖੀਂ ਦੇਖਿਆ। ਉਸ ਕੋਲੋਂ ਪੂਰੀ ਜਾਣਕਾਰੀ ਲਵਾਂਗੇ। ਬੱਚੇ, ਅੱਜ ਸਵੇਰੇ ਜਦੋਂ ਤੁਸੀਂ ਜਾਣਕਾਰੀ ਇਹ ਮਿਲੀ ਹੈ ਵੀ ਤੁਸੀਂ ਇੱਥੇ ਕੰਮ ਕਰ ਰਹੇ ਸੀ, ਉਸ ਤੋਂ ਬਾਅਦ ਇਹ ਹਾਦਸਾ ਹੋਇਆ, ਤਾਂ ਕਿਵੇਂ ਦਾ ਮਾਹੌਲ ਸੀ, ਕਿਵੇਂ ਹੋਇਆ ਇਹ ਹਾਦਸਾ?
ਸਰ, ਇਹ ਸਵੇਰੇ 9:30 ਵਜੇ ਹਾਦਸਾ ਹੋਇਆ ਸੀਗਾ। ਬੱਸ ਜਿਹੜੀ ਸੀਗੀ ਉਹ ਤਲਵਾੜੇ ਸਾਈਡ ਤੋਂ ਆ ਰਹੀ ਸੀਗੀ ਤਾਂ ਉਸ ਤੋਂ ਆਪੋਜ਼ਿਟ ਸਾਡੀ ਕਾਰ ਆ ਰਹੀ ਸੀਗੀ। ਦੋਵਾਂ ਦੀ ਓਵਰ ਸਪੀਡ ਸੀਗੀ, ਜਿਹਦੇ ਕਰਕੇ ਆਪਸ 'ਚ ਟਕਰਾ ਕਰਕੇ ਬੱਸ ਟਰਨ ਕਰਕੇ ਨੀਚੇ ਗਿਰ ਗਈ।
ਬੱਚੇ, ਜਿੱਥੇ ਤੱਕ ਹਲੇ ਅਸੀਂ ਤਸਵੀਰਾਂ ਦੇਖ ਕੇ ਆਏ ਹਾਂ, ਉਹ ਬੱਸ ਦੇ ਵਿੱਚ ਤਾਂ ਇੰਨੇ ਮਤਲਬ ਯਾਤਰੀ ਬੈਠਣ ਦੀ ਜਗ੍ਹਾ ਹੀ ਨਹੀਂ ਹੈ, ਕਿਉਂਕਿ ਹਾਲੇ ਤੱਕ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਇਹੀ ਪਤਾ ਲੱਗਾ ਵੀ ਕਾਰ ਇੱਕ ਹੀ ਨੌਜਵਾਨ ਚਲਾ ਰਿਹਾ ਸੀ ਔਰ ਕਾਰ ਦੇ ਜਿਹੜੀ ਬੱਸ ਦੇ ਵਿੱਚ ਹਾਲੇ ਤੱਕ 32 ਜਿਹੜੇ ਆ ਉਹ ਜ਼ਖਮੀ ਪਹੁੰਚ ਚੁੱਕੇ ਨੇ ਹਸਪੀਟਲ ਔਰ 7 ਦੀ ਮੌਤ ਹੋ ਚੁੱਕੀ, ਯਾਨੀ 39 ਸਵਾਰੀਆਂ ਬੱਸ ਦੇ ਵਿੱਚ ਸਵਾਰ ਸੀ। ਤਾਂ ਇੰਨੀ ਓਵਰਲੋਡ ਬੱਸ, ਉਸ ਵੇਲੇ ਹਾਲਾਤ ਕਿਵੇਂ ਦੇ ਬਣੇ ਜਦੋਂ Accident ਹੋਇਆ?
ਸਰ, ਬੱਸ ਤਾਂ ਇੱਕ ਤਾਂ ਓਵਰਲੋਡ ਸੀਗੀ, ਇੱਕ ਤਾਂ ਓਵਰ ਸਪੀਡ ਸੀਗੀ, ਜਿਹਦੇ ਕਰਕੇ ਟੱਕਰ ਦੇ ਕਰਕੇ ਉਹ ਬੱਸ ਗਿਰ ਗਈ। ਤਾਂ ਫਿਰ ਉਹ ਨੀਚੇ ਕਾਫੀ ਜ਼ਿਆਦਾ ਨੀਚੇ ਵੀ ਕਾਫੀ ਲੋਕ ਨੀਚੇ ਆ ਗਏ ਸੀਗੇ, ਤਾਂ ਅੱਧਿਆਂ ਦੇ ਤਾਂ ਮਤਲਬ ਪਛਾਣ ਵੀ ਨਹੀਂ ਹੋ ਰਹੀ ਸੀ ਕੌਣ ਸੀਗੇ ਉਹ, ਤਾਂ ਜ਼ਿਆਦਾ ਹੀ ਉਹਨਾਂ ਦਾ ਹੋ ਗਿਆ ਸੀਗਾ।
ਕਿਵੇਂ ਦਾ ਚੀਕ ਚਿਹਾੜੇ ਦਾ ਮਾਹੌਲ?
ਸਰ, ਉਸ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ। ਮੈਂ ਇੱਥੇ ਦੁਕਾਨ ਦੇ ਉੱਤੇ ਕੰਮ ਕਰ ਰਹੀ ਸੀਗੀ, ਮਤਲਬ ਕਾਫੀ ਉੱਚੀ ਆਵਾਜ਼ ਆਈ, ਜਿਹਦੇ ਕਰਕੇ ਮੈਂ ਬਾਹਰ ਫਟਾਫਟ ਆਈ ਤਾਂ ਦੇਖਿਆ ਕਿ ਉਹ ਬੱਸ ਤੋਂ ਬਾਹਰ ਹੀ ਇੱਕ ਤਾਂ ਬੰਦਾ ਫਟਾਫਟ ਜਿੱਦਾਂ ਬਾਰੀ ਤੋਂ ਬਾਹਰ ਡਿੱਗ ਗਿਆ ਸੀਗਾ।
ਕਿਵੇਂ ਦਾ ਮਾਹੌਲ, ਮਤਲਬ ਆਪਣੇ ਤੇ ਕੀ
ਚੀਕ ਚਿਹਾੜੇ ਵਾਲਾ ਮਾਹੌਲ ਸੀਗਾ ਸਰ, ਸਾਰੇ ਚੀਕਾਂ ਮਾਰ ਰਹੇ ਸੀ ਬੱਸ ਦੇ ਵਿੱਚ।
ਡਰ ਗਏ ਸੀ?
ਹਾਂਜੀ, ਮੈਂ ਵੀ ਖੁਦ ਡਰ ਗਈ ਸੀਗੀ। ਮੈਨੂੰ ਤਾਂ ਪਤਾ ਨਹੀਂ ਲੱਗਾ ਪਹਿਲਾਂ ਤਾਂ ਮੈਂ ਕੀ ਕਰਾਂ, ਮੇਰੇ ਆਪਣਾ ਹੱਥ ਪੈਰ ਕੰਬਦੇ ਪਏ ਸੀਗੇ, ਤਾਂ ਵਿੱਚ ਵੀ ਲੋਕੀ ਚੀਕ ਚਿਹਾੜਾ ਹੋ ਰਿਹਾ ਸੀਗਾ, ਚੀਕਾਂ ਮਾਰ ਰਹੇ ਸੀਗੇ।
ਪਰ ਕਹਿੰਦੇ ਕਈ ਲੋਕਾਂ ਨੇ ਬੜੀ ਹਿੰਮਤ ਕੀਤੀ ਉਹ ਯਾਤਰੀਆਂ ਨੂੰ ਕੱਢਣ ਲਈ, ਉਹ ਇੱਥੇ ਦੇ ਲੋਕ ਸੀਗੇ?
ਹਾਂਜੀ, ਸਾਡੇ ਲਾਗੇ ਲਾਗੇ ਦੇ ਲੋਕ ਸੀਗੇ ਜਿਨ੍ਹਾਂ ਨੇ ਬੱਸ ਤਾਂ ਉਲਟੀ ਹੋਈ ਪਈ ਸੀਗੀ, ਤਾਂ ਵਿੱਚ ਤੋਂ ਸ਼ੀਸ਼ੇ ਤੋੜ ਕੇ ਉਹਨਾਂ ਨੂੰ ਵਿੱਚੋਂ ਕੱਢਿਆ ਉਹਨਾਂ ਨੂੰ। ਫਿਰ ਉਸ ਤੋਂ ਕਾਫੀ ਟਾਈਮ ਬਾਅਦ ਪੁਲਿਸ ਵੀ ਆ ਗਈ ਸੀਗੀ।
ਭਾਜੀ, ਇੱਕ ਬੜੀ ਮਾੜੀ ਘਟਨਾ ਸਾਹਮਣੇ ਆਈ ਹੈ, ਪਰ ਬੱਸ ਦੇ ਵਿੱਚ ਇੰਨੇ ਲੋਕ ਸਵਾਰ ਹੋਣਾ ਕਿੱਥੇ ਤੱਕ ਠੀਕ ਮੰਨਦੇ ਹੋ, ਉਹ ਵੀ ਮਿੰਨੀ ਬੱਸ ਦੇ ਵਿੱਚ?
ਓਵਰ ਹੈ ਜੀ, ਓਵਰ ਹੈ।
ਪ੍ਰਸ਼ਾਸਨ ਨੂੰ ਇਹਦੇ ਬਾਰੇ ਦੇਖਣਾ ਨਹੀਂ ਚਾਹੀਦਾ?
ਦੇਖਣਾ ਚਾਹੀਦਾ, ਕਾਨੂੰਨ ਚਾਹੀਦਾ ਕੋਈ।
ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। PTC news ਦੇ ਡਿਜੀਟਲ ਪਲੇਟਫਾਰਮ ਰਾਹੀਂ ਤੁਹਾਡੇ ਨਾਲ ਲਾਈਵ ਜੁੜੇ ਸੀਗੇ ਔਰ ਉਸ ਹਾਦਸੇ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਸੀਗੇ, ਜਿਹੜਾ ਹਾਦਸਾ ਪਿੰਡ ਸੰਗਰਾ ਵਿਖੇ ਹੋਇਆ ਹੈ। Dasuya ਦੇ ਹਾਜੀਪੁਰ ਤੋਂ ਆ ਰਹੀ ਇਹ ਬੱਸ Dasuya ਵੱਲ ਜਾ ਰਹੀ ਸੀ ਔਰ ਸੰਗਰਾ ਵਿਖੇ ਇਹ ਹਾਦਸਾ ਹੋ ਜਾਂਦਾ ਹੈ। ਇੱਕ ਕਾਰ ਤੇ ਬੱਸ ਦੀ ਟੱਕਰ ਹੁੰਦੀ ਹੈ ਔਰ ਉਸ ਦੇ ਵਿੱਚ ਤਕਰੀਬਨ ਸਵਾਰ 39 ਲੋਕ ਉਹ ਜਿਹੜੇ ਹਨ ਉਹ ਜ਼ਖਮੀ ਹੋ ਜਾਂਦੇ ਹਨ, ਜਿਨ੍ਹਾਂ ਵਿੱਚੋਂ 7 ਦੀ ਮੌਤ ਹੋ ਜਾਂਦੀ ਹੈ।
39 ਲੋਕ ਇਸ ਬੱਸ 'ਤੇ ਸਵਾਰ ਸੀ। ਕਿੰਨੀ ਹੈਰਾਨੀਜਨਕ ਗੱਲ ਹੈ ਔਰ ਕਿੰਨਾ ਵੱਡਾ ਇਹ ਹਾਦਸਾ ਹੈ, ਤੁਸੀਂ ਦੇਖ ਸਕਦੇ ਹੋ। ਮੌਕੇ ਤੇ ਪਹੁੰਚੇ ਸੀ ਔਰ ਉਹ ਹਾਲਾਤ ਜਾਣਨ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਹਾਲਾਤਾਂ ਦੇ ਚੱਲਦੇ ਇਹ ਏਡਾ ਵੱਡਾ ਦੁਖਦ ਹਾਦਸਾ ਹਲਕਾ Dasuya ਤੋਂ ਸਾਹਮਣੇ ਆਇਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਦੁਖਦ ਹਾਦਸਾ, ਜਿਸ ਦੇ ਵਿੱਚ ਹਾਲੇ ਤੱਕ 7 ਦੀ ਜਾਨ ਜਾ ਚੁੱਕੀ ਹੈ। ਹਾਲਾਂਕਿ ਜੇਕਰ ਗੱਲ ਕਰੀਏ, ਇਸ ਬੱਸ ਨੂੰ ਜੇਸੀਬੀ ਰਾਹੀਂ ਸਿੱਧਾ ਕਰ ਦਿੱਤਾ ਗਿਆ ਹੈ ਔਰ ਲਗਾਤਾਰ ਇੱਥੇ ਲੋਕ ਜਿਹੜੇ ਹਨ ਇਹੀ ਚਰਚਾ ਕਰਦੇ ਦਿਖਾਈ ਦੇ ਰਹੇ ਹਨ ਕਿ ਕਿੰਨਾ ਦੁਖਦਾਈ ਹਾਦਸਾ ਇੱਥੇ ਹੋਇਆ ਹੈ। ਤਸਵੀਰਾਂ। ਬਾਪੂ ਜੀ, ਇੰਨੇ ਲੋਕ ਇੱਕ ਮਿੰਨੀ ਬੱਸ ਦੇ ਵਿੱਚ ਸਵਾਰ ਹੋਣਾ ਕਿੱਥੇ ਤੱਕ ਗਲਤ ਮੰਨਦੇ ਹੋ?
ਗਲਤ ਕੰਮ ਹੈ ਜੀ। ਇਹ ਤਾਂ ਕਾਨੂੰਨ ਦੇ ਮੁਤਾਬਕ ਇਹ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਬਸ ਸਵਾਰੀਆਂ ਜਿਹੜੀਆਂ ਹਿਸਾਬ ਨਾਲ ਲੱਦੋ, ਬੈਠਣ ਵਾਲੇ ਪੂਰੀ ਜਿੰਨੀ ਸਵਾਰੀ ਉਨੀ ਲਓ। ਇਹ ਤਾਂ ਗੌਰਮੈਂਟ ਨੂੰ ਚਾਹੀਦਾ ਕਿ ਇਹਨਾਂ ਦਾ ਗਲਤ ਕੰਮ ਜਿਹੜਾ ਕਰਦੇ ਆ।
ਬਾਪੂ ਜੀ, ਜਿਹੜੀ ਜਾਣਕਾਰੀ ਮਿਲੀ ਹੈ, ਕਹਿੰਦੇ ਗੱਡੀ ਜਿਹੜਾ ਇੱਕ ਨੌਜਵਾਨ ਚਲਾਉਂਦਾ ਪਿਆ ਸੀ ਔਰ 39 ਲੋਕ ਇਸ ਬੱਸ ਦੇ ਵਿੱਚ ਸਵਾਰ ਸੀਗੇ, ਜਿਸ ਦੇ ਵਿੱਚੋਂ 7 ਦੀ ਮੌਤ ਹੋ ਚੁੱਕੀ, 32 ਜ਼ਖਮੀ ਨੇ। ਤਾਂ ਇਸ ਹਿਸਾਬ ਨਾਲ ਇਹਦੇ ਵਿੱਚ ਤਾਂ ਸੀਟਾਂ ਹੀ ਬਹੁਤ ਘੱਟ ਨੇ।
ਹਾਂਜੀ, ਮਤਲਬ ਇਹ ਭਰੀ ਭਰੀ ਪੂਰੀ ਭਰ ਕੇ ਆਉਂਦੀ ਆ, ਪੂਰੀ ਭਰ ਕੇ ਆਉਂਦੀ ਆ ਬੱਸ ਜੀ ਇਹ।
ਭਾਜੀ, ਇੱਥੇ ਰਹਿੰਦੇ ਹੋ, ਇਹ ਨਿਤ ਕਹਿੰਦੇ ਜਿੰਨੇ ਵੀ ਲੋਕ ਇੱਥੇ ਬੋਲ ਰਹੇ ਨੇ, ਕਹਿੰਦੇ ਕਿ ਇਹ ਬੱਸਾਂ ਵਾਲਿਆਂ ਦਾ ਨਿੱਤ ਦਾ ਕੰਮ ਹੈ, ਇੰਨੀ ਓਵਰਲੋਡ ਸਵਾਰੀਆਂ।
ਉਹ ਸਾਡਾ ਤਾਂ ਇੱਥੇ ਸਾਡੇ ਸਾਹਮਣੇ ਆਈ ਤੇ
ਕਿਵੇਂ ਦੇਖਦੇ ਹੋ ਇਸ ਹਾਦਸੇ ਨੂੰ ਜਿਹੜਾ ਇੰਨੀ ਓਵਰਲੋਡ?
ਅਸੀਂ ਬਹੁਤ ਵਾਰੀ ਇੱਥੇ ਨਾ ਨਾਕੇ ਲਾ ਲਾ ਕੇ ਨਾ, ਤੇ ਆ ਇੱਕ ਮੰਥ ਪਹਿਲਾਂ ਹੀ ਨਾਕਾ ਲਾ ਕੇ ਹਲੇ ਸਾਰੇ ਬੱਸਾਂ ਵਾਲਿਆਂ ਨੂੰ ਸਮਝਾਇਆ ਸੀਗਾ ਵੀ ਓਵਰ ਸਪੀਡ ਨਾ ਚਲਾਓ। ਇੱਥੇ ਸਕੂਲ ਵੀ ਹੈਗਾ ਸਰ। ਅਸੀਂ ਆਪਣੇ ਪਿੰਡ ਦੇ ਸਰਪੰਚ ਨਾਲ ਵੀ ਗੱਲ ਕੀਤੀ ਵੀ ਇੱਥੇ ਡਿਵਾਈਡਰ ਬਣਾਓ। ਬਹੁਤ ਓਵਰ ਸਪੀਡ ਚਲਾਉਂਦੇ ਆ ਜੀ ਬੱਸਾਂ ਵਾਲੇ।
ਓਵਰ ਸਪੀਡ ਤਾਂ ਚਲਾਉਂਦੇ ਹੀ ਆ, ਪਰ ਓਵਰਲੋਡ ਜਿਹੜੀਆਂ ਇੰਨੀਆਂ ਇੰਨੀਆਂ, ਅੱਜ ਦੇਖੋ ਕਿੱਡਾ ਵੱਡਾ ਹਾਦਸਾ ਹੋਇਆ ਔਰ ਜੋ ਜਿੰਨੀਆਂ ਸਵਾਰੀਆਂ ਜੇ ਘੱਟ ਹੁੰਦੀਆਂ ਤਾਂ ਸ਼ਾਇਦ ਕਿਸੇ ਦੀ ਜਾਨ ਨਾ ਜਾਂਦੀ।
ਉਹ ਲੋਡ ਨਾਲ ਸਾਥੀ ਹੋਇਆ ਇਹ।
ਹਾਂਜੀ ਸਰ।
ਓਵਰਲੋਡ ਕਰਕੇ ਸੱਤਾਂ ਦੀ ਹਾਲੇ ਤੱਕ ਜਾਨ ਚਲ ਗਈ, ਜਿਹਦੇ ਵਿੱਚ ਇੱਕ ਬੱਚਾ ਵੀ ਹੈ।
ਸਰ, ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਇਹ ਗੱਲ ਵੀ ਜਿੰਨੀਆਂ ਕੁ ਸੀਟਾਂ ਹੈਗੀਆਂ ਬਿਠਾ ਕੇ ਆਰਾਮ ਨਾਲ ਚਲਾਓ, ਕਿਉਂਕਿ ਬਹੁਤ ਕੁੱਕੜਾਂ ਵਾਂਗੂ ਇੱਦਾਂ ਲੱਦੇ ਹੁੰਦੇ ਆ। ਆਹ ਹੁਣੇ ਤੁਸੀਂ ਦੇਖਿਓ, ਇੱਥੇ ਬੱਸ ਕੋਈ ਵੀ ਲੰਘੀ ਆ, ਇੰਨੇ ਵਿੱਚ ਇਕੱਠੇ ਕਰੀ ਜਾਂਦੇ ਆ, ਪਤਾ ਨਹੀਂ ਕਿਉਂ ਇਦਾਂ ਉਹ ਫਿਰ।
ਜਦੋਂ ਇਹ ਹਾਦਸਾ ਹੋਇਆ ਉਦੋਂ ਕਿੱਦਾਂ ਦਾ ਚੀਕ ਚਿਹਾੜ ਦਾ ਮਾਹੌਲ ਸੀ?
ਬਹੁਤ ਸਰ ਜੀ, ਉਦੋਂ ਤਾਂ ਬਹੁਤ ਭਿਅੰਕਰ ਸੀਗਾ ਜੀ।
ਬਹੁਤ ਬਹੁਤ ਮੁਸ਼ਕਲ ਕੱਢੇ ਇਹ ਬੰਦੇ ਹੱਥਾਂ ਹੱਥਾਂ ਨਾਲ ਕੱਢੇ, ਵਿੱਚ ਵੜ ਵੜ ਕੇ ਕੱਢੇ ਸੀ।
ਹਾਂ।
ਕਿੱਦਾਂ ਕਿਵੇਂ?
ਔਰ ਆਮੋ ਸਾਹਮਣੇ ਹੋਈ ਟੱਕਰ ਆਣ ਕੇ ਇੱਕਦਮ ਹੀ ਬੱਸ ਪਲਟ ਗਈ ਇਹ।
ਅੱਛਾ ਜੀ, ਕਿੱਦਾਂ ਦਾ ਚੀਕ ਚਿਹਾੜ ਦਾ ਮਾਹੌਲ?
ਚੀਕ ਤੇ ਵੀ ਜਿਹੜੇ ਥੱਲੇ ਆ ਗਏ ਉਹ ਤਾਂ ਚੀਕਾਂ ਮਾਰਨੀਆਂ ਆਈਆਂ, ਬਾਅਦ ਸ਼ੀਸ਼ੇ ਭੰਨ ਕੇ ਕੱਢੇ ਇਹਨਾਂ ਨੇ। ਸੱਬਲ ਨੰਬਰ ਬੜਾ ਵੱਡੀ ਰਾੜ ਲੈ ਕੇ ਉਹ ਚੱਕ ਕੇ ਕੱਢੇ।
ਫਿਰ ਵੀ ਇੰਨੀ ਇੰਨੀ ਮੁਸ਼ੱਕਤ ਤੋਂ ਬਾਅਦ ਵੀ 7 ਲੋਕਾਂ ਦੀ ਜਾਨ ਚਲ ਗਈ, ਕਿੰਨਾ ਕੁ ਦੁੱਖ।
ਬਹੁਤ ਮੁਸ਼ਕਲ ਕਰ ਇੰਨਾ ਨਾ ਤੁਸੀਂ ਦੱਸੋ ਵੀ ਸਾਡਾ ਤਾਂ ਦਿਲ ਘਬਰਾ
ਸੋ ਹਰ ਵਿਅਕਤੀ ਇਹੀ ਕਹਿੰਦਾ ਦਿਖਾਈ ਦੇ ਰਿਹਾ ਹੈ ਕਿ ਸਾਡਾ ਦਿਲ ਇਸ ਹਾਦਸੇ ਨੂੰ ਦੇਖ ਕੇ ਘਬਰਾ ਗਿਆ।
ਸਾਡੇ ਅਜੇ ਤੱਕ ਵੀ ਦਿਲ।
ਔਰ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿ ਇਸ ਵੇਲੇ ਬੱਸ ਵੀ ਇੱਥੇ ਖੜੀ ਹੈ ਔਰ ਉਹ ਕਾਰ ਵੀ ਇੱਥੇ ਖੜੀ ਹੈ ਜਿਸ ਨਾਲ ਹਾਦਸਾ ਹੋਇਆ ਹੈ। ਔਰ ਸਵਾਲ ਉਹੀ ਖੜੇ ਹੁੰਦੇ ਹਨ ਕਿ ਇੱਕ ਮਿੰਨੀ ਬੱਸ ਦੇ ਵਿੱਚ 39 ਲੋਕਾਂ ਦਾ ਸਵਾਰ ਹੋਣਾ, ਕਿ ਕਿੱਥੇ ਹੈ ਉਹ ਸੜਕ ਸੁਰੱਖਿਆ ਨਿਯਮ ਜਿਹੜੇ ਕਿ ਆਏ ਦਿਨ ਪ੍ਰਸ਼ਾਸਨ ਵੱਲੋਂ ਕੈਂਪਿੰਗ ਕੀਤੀ ਜਾਂਦੀ ਹੈ ਕਿ ਬੱਸਾਂ ਵਾਲਿਆਂ ਨੂੰ ਸਮਝਾਇਆ ਗਿਆ ਹੈ, ਬੱਸਾਂ ਵਾਲਿਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ, ਟੈਕਸੀ ਡਰਾਈਵਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ, ਦੋਪਹੀਆ ਵਾਹਨਾਂ ਵਾਲਿਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ। ਕਿੱਥੇ ਹਨ ਉਹ ਹਦਾਇਤਾਂ, ਕਿੱਥੇ ਹਨ ਉਹ ਨਿਯਮ? ਕਿਉਂਕਿ ਜੇਕਰ ਅੱਜ ਉਹਨਾਂ ਹਦਾਇਤਾਂ ਦੀ ਪਾਲਣਾ ਹੁੰਦੀ ਤਾਂ ਸ਼ਾਇਦ ਨਾ ਹੀ ਇੰਨੇ ਲੋਕ ਇਸ ਬੱਸ ਦੇ ਵਿੱਚ ਸਵਾਰ ਹੁੰਦੇ ਅਤੇ ਨਾ ਹੀ ਕਿਸੇ ਦੀ ਜਾਨ ਜਾਂਦੀ। ਸੋ ਤਸਵੀਰਾਂ ਤੁਸੀਂ ਦੁਖਦਾਈ ਤਸਵੀਰਾਂ ਇਸ ਵੇਲੇ ਸੱਗਰਾ ਪਿੰਡ ਦੇ ਵਿੱਚੋਂ ਦੇਖ ਰਹੇ ਹੋ। Dasuya, ਹਲਕਾ Dasuya ਦਾ ਪਿੰਡ ਹੈ ਔਰ ਕਿਵੇਂ ਦਾ ਚੀਕ ਚਿਹਾੜਾ ਇਸ ਹਾਦਸੇ ਤੋਂ ਬਾਅਦ ਮਚਿਆ, ਇਹ ਲੋਕਾਂ ਨੇ ਜਿਹੜੇ ਕਿ ਇੱਥੇ ਮੌਜੂਦ ਸੀ, ਜਿਨ੍ਹਾਂ ਨੇ ਇਸ ਬੱਸ ਦੇ ਵਿੱਚੋਂ ਜ਼ਖਮੀਆਂ ਨੂੰ ਬਾਹਰ ਕੱਢਿਆ, ਉਹਨਾਂ ਨੇ ਆਪਣੀ ਮੂੰਹੋਂ ਬੋਲ ਕੇ ਦੱਸਿਆ ਹੈ ਕਿ ਕਿਵੇਂ ਲੋਕ ਜਿਹੜੇ ਹਨ ਉਹ ਇੱਥੇ ਬੱਸ ਡਰਾਈਵਰ ਹਨ ਜਿਹੜੇ ਹਨ ਉਹ ਬੱਸਾਂ ਭਰ ਭਰ ਲਿਆਂਦੇ ਹਨ, ਓਵਰਲੋਡ ਕਰਕੇ ਲਿਆਂਦੇ ਹਨ ਅਤੇ ਅੱਜ ਜਿਹੜਾ ਇਹ ਹਾਦਸਾ ਹੋਇਆ ਹੈ ਇਹ ਵੀ ਕਿਤੇ ਨਾ ਕਿਤੇ ਓਵਰ ਸਪੀਡ ਜਿਹੜਾ ਹੈ ਉਹਦਾ ਕਾਰਨ ਦੱਸਿਆ ਜਾ ਰਿਹਾ ਹੈ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਰੋਡ ਦੇ ਉੱਤੇ ਕਿਵੇਂ ਦਾ ਹਾਦਸਾ ਹੋਇਆ, ਜਿਸ ਦੇ ਵਿੱਚ 7 ਲੋਕਾਂ ਦੀ ਹਾਲ ਤੱਕ ਮੌਤ ਹੋ ਚੁੱਕੀ ਹੈ ਔਰ 32 ਮਰੀਜ਼ ਜਿਹੜੇ ਹਨ ਉਹ ਜ਼ਖਮੀ Dasuya ਸਰਕਾਰੀ ਹਸਪਤਾਲ ਦੇ ਵਿੱਚ ਹਨ ਅਤੇ ਮੰਦਭਾਗੀ ਖਬਰ ਇਹ ਹੈ ਕਿ ਓਵਰਲੋਡ ਹੋਣਾ ਤੇ ਓਵਰ ਸਪੀਡ ਹੋਣਾ ਜਿਹੜਾ ਹੈ ਇਸ ਹਾਦਸੇ ਦਾ ਮੁੱਖ ਕਾਰਨ ਦੱਸਿਆ ਜਾ ਰਿਹਾ ਹੈ। ਕੈਮਰਾ ਪਰਸਨ ਅਮਿਤ ਨਾਲ ਯੋਗੇਸ਼ ਕੁਮਾਰ।